ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਸਭ ਤੋਂ ਪਹਿਲਾਂ ਤਾਂ ਅਸੀਂ ਇਹ ਸੋਚਾਂਗੇ ਕਿ ਜਿਹੜੇ ਸਾਡੇ ਲੋਕ ਕੋਲ ਰਹਿੰਦੇ ਨੇ, ਉਹਨਾਂ ਨੂੰ ਸੇਫਟੀ ਮਿਲੇ, ਕਿ ਉਹ ਰਹਿੰਦੇ ਆ ਤਾਂ ਉਹਨਾਂ ਨੂੰ ਡਰ ਨਾ ਹੋਵੇ। ਕੱਲ੍ਹ ਨੂੰ ਕੋਈ ਵੀ ਸਮੱਸਿਆ ਆਉਂਦੀ ਹੈ ਤਾਂ ਅਸੀਂ ਉਹਦਾ ਹੱਲ ਵੀ ਕਰੀਏ ਤੇ ਅਸੀਂ ਉਹਦੇ ਲਈ ਤਿਆਰ ਵੀ ਰਹੀਏ। ਹੋ ਸਕਦਾ ਕਿ ਸਰਕਾਰ ਕੋਲ ਇਹ ਸਮੱਸਿਆਵਾਂ ਨਾ ਪਹੁੰਚੀਆਂ ਹੋਣ, ਪਰ ਜੇ ਹੁਣ ਸਾਨੂੰ ਮੌਕਾ ਮਿਲੇਗਾ, ਅਸੀਂ ਸਾਰੀਆਂ ਸਮੱਸਿਆਵਾਂ ਸਰਕਾਰ ਤੱਕ ਪਹੁੰਚਾਵਾਂਗੇ।
ਸਰਦੂਲਗੜ੍ਹ ਦੇ 7 ਨੰਬਰ ਵਾਰਡ ਦੇ ਵਿੱਚ ਪਹੁੰਚੇ ਹਾਂ, ਜਿੱਥੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਮਧੂ ਬਾਲਾ, ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਸਪੋਰਟਰ ਵੀ ਇੱਥੇ ਹੈਗੇ। ਪਹਿਲਾਂ ਇਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦਾ ਤੁਹਾਨੂੰ ਰਿਸਪੌਂਸ ਮਿਲ ਰਿਹਾ ਵੋਟਰਾਂ ਤੋਂ?
ਵਧੀਆ ਮਿਲ ਰਿਹਾ ਜੀ ਰਿਸਪੌਂਸ।
ਤੇ ਕੀ ਜਦੋਂ ਤੁਸੀਂ ਜਿੱਤਦੇ ਹੋ ਤਾਂ ਪਹਿਲਾ ਵਿਕਾਸ ਦਾ ਕੰਮ ਜਿਹੜਾ ਉਹ ਕਿਹੜਾ ਹੈ, ਜਿਹੜਾ ਤੁਸੀਂ ਕਹਿੰਦੇ ਹੋ ਬੜੇ ਟਾਈਮ ਦਾ ਰੁਕਿਆ ਹੋਇਆ, ਪਹਿਲਾਂ ਉਹ ਕਰਵਾਵਾਂਗੇ?
ਨਾਲੀਆਂ, ਗਲੀਆਂ ਦੀ ਸਫਾਈ ਜੀ ਤੇ ਨਾਲੀਆਂ ਪੱਕੀਆਂ।
ਮੇਰਾ ਨਾਮ ਯਸ਼ਿਕਾ ਗੋਇਲ ਹੈ। ਮੇਰੇ ਮੰਮੀ ਹੈ ਜਿਹੜੇ ਉਹ ਖੜੇ ਹੋਏ ਨੇ ਐਮਸੀ ਦੀਆਂ ਵੋਟਾਂ ਦੇ ਵਿੱਚ। ਸਾਨੂੰ ਸਾਰਿਆਂ ਦਾ ਸਮਰਥਨ ਬਹੁਤ ਜ਼ਿਆਦਾ ਮਿਲ ਰਿਹਾ ਹੈ। ਅਸੀਂ ਪਹਿਲੀ ਵਾਰ ਖੜੇ ਹੋਏ ਹਾਂ ਤੇ ਸਾਨੂੰ ਇੰਨੀ ਜ਼ਿਆਦਾ ਖੁਸ਼ੀ ਹੈ ਕਿ ਅਸੀਂ ਆਪਦੇ ਵਾਰਡ ਦੇ ਲਈ ਬਹੁਤ ਕੰਮ ਵੀ ਕਰਾਂਗੇ ਤੇ ਅੱਗੇ ਸਾਨੂੰ ਸਿੱਖਣ ਲਈ ਵੀ ਬਹੁਤ ਜ਼ਿਆਦਾ ਮਿਲੂਗਾ।
ਸਭ ਤੋਂ ਮੇਨ ਕੰਮ ਕਿਹੜਾ ਆ ਜਿਹੜਾ ਅਹਿਮ ਆ, ਜਿਹੜਾ ਤੁਸੀਂ ਕਹਿੰਦੇ ਹੋ ਵੀ ਅਸੀਂ ਪਹਿਲਾਂ ਸੋਚਦੇ ਹੁੰਦੇ ਸੀ ਵੀ ਜਦੋਂ ਕੋਈ ਐਮਸੀ ਆਉਂਦਾ ਸੀ, ਐਮਐਲਏ ਆਉਂਦਾ ਸੀ, ਵੀ ਆਹ ਜਿਹੜਾ ਇਹੀ ਨਹੀਂ ਹੋਇਆ, ਸਭ ਤੋਂ ਮੁਸੀਬਤ ਜਿਹੜੀ ਜ਼ਿਆਦਾ ਵੱਡੀ ਆ ਉਹ ਦੱਸੋ ਸਾਨੂੰ।
ਸਭ ਤੋਂ ਪਹਿਲਾਂ ਤਾਂ ਸਾਡਾ ਜਿਹੜਾ ਵਾਰਡ ਹੈ ਘੱਗਰ ਦਰਿਆ ਦੇ ਬਿਲਕੁਲ ਨਾਲ ਲੱਗਦਾ ਹੈ, ਸਾਡੇ ਬਿਲਕੁਲ ਹੀ ਨੇੜੇ ਪੈਂਦਾ ਹੈ। ਐਮਐਲਏ ਸਾਹਿਬ ਨੇ ਪਹਿਲਾਂ ਵੀ ਇੱਥੇ ਬਹੁਤ ਸਾਰੇ ਕੰਮ ਕੀਤੇ ਨੇ, ਫਿਰ ਵੀ ਜਦੋਂ ਹੁਣ ਪਾਣੀ ਬਹੁਤ ਜ਼ਿਆਦਾ ਆ ਗਿਆ ਸੀ ਤਾਂ ਸੀਵਰੇਜ ਕਨੈਕਸ਼ਨ ਬਿਲਕੁਲ ਹੀ ਬੰਦ ਹੋ ਗਏ ਸੀ। ਮਤਲਬ ਇੰਨੀ ਕੁ ਜ਼ਿਆਦਾ ਬੁਰੀ ਹਾਲਤ ਹੋ ਗਈ ਸੀ ਕਿ ਸਾਰੇ ਲੋਕ ਘਰੋਂ ਵੀ ਚੱਲ ਗਏ ਸੀਗੇ, ਬਹੁਤ ਡਰ ਦਾ ਮਾਹੌਲ ਸੀ। ਸਭ ਤੋਂ ਪਹਿਲਾਂ ਤਾਂ ਅਸੀਂ ਇਹ ਸੋਚਾਂਗੇ ਕਿ ਜਿਹੜੇ ਸਾਡੇ ਲੋਕ ਕੋਲ ਰਹਿੰਦੇ ਨੇ ਉਹਨਾਂ ਨੂੰ ਸੇਫਟੀ ਮਿਲੇ, ਕਿ ਉਹ ਰਹਿੰਦੇ ਆ ਤਾਂ ਉਹਨਾਂ ਨੂੰ ਡਰ ਨਾ ਹੋਵੇ। ਕੱਲ੍ਹ ਨੂੰ ਕੋਈ ਵੀ ਸਮੱਸਿਆ ਆਉਂਦੀ ਹੈ ਤਾਂ ਅਸੀਂ ਉਹਦਾ ਹੱਲ ਵੀ ਕਰੀਏ ਤੇ ਅਸੀਂ ਉਹਦੇ ਲਈ ਤਿਆਰ ਵੀ ਰਹੀਏ। ਹੋਰ ਅਸੀਂ ਦੇਖਦੇ ਹਾਂ ਕਿ ਕਈ ਜਿਵੇਂ ਉੱਧਰ ਸਾਡੇ ਨਾਲ ਦੇ ਜਾਂਦੇ ਹਾਂ ਅਸੀਂ ਵਾਰਡਾਂ ਦੇ ਵਿੱਚ, ਦੇਖਦੇ ਉੱਥੇ ਸੜਕਾਂ ਸਾਫ਼ ਨਹੀਂ ਹੈਗੀਆਂ ਜਾਂ ਨਾਲੀਆਂ ਬਿਲਕੁਲ ਸਾਫ਼ ਨਹੀਂ। ਹੋ ਸਕਦਾ ਕਿ ਸਰਕਾਰ ਕੋਲ ਇਹ ਸਮੱਸਿਆਵਾਂ ਨਾ ਪਹੁੰਚੀਆਂ ਹੋਣ, ਪਰ ਜੇ ਹੁਣ ਸਾਨੂੰ ਮੌਕਾ ਮਿਲੇਗਾ, ਅਸੀਂ ਸਾਰੀਆਂ ਸਮੱਸਿਆਵਾਂ ਸਰਕਾਰ ਤੱਕ ਪਹੁੰਚਾਵਾਂਗੇ।
ਬਿਲਕੁਲ। ਤੇ ਹੁਣ ਤੁਸੀਂ ਡੋਰ ਟੂ ਡੋਰ ਕੈਂਪੇਨ ਵੀ ਕਰ ਰਹੇ ਹੋ, ਕਿਵੇਂ ਦਾ ਰਿਸਪੌਂਸ ਮਿਲ ਰਿਹਾ?
ਬਹੁਤ ਵਧੀਆ ਮਿਲ ਰਿਹਾ ਰਿਸਪੌਂਸ, ਬਹੁਤ ਸਿੱਖਣ ਨੂੰ ਵੀ ਮਿਲ ਰਿਹਾ ਸਾਨੂੰ। ਕਈ ਸਮੱਸਿਆਵਾਂ ਤਾਂ ਇਹੋ ਜਿਹੀਆਂ ਸੀ, ਅਸੀਂ ਘਰੇ ਸੀ, ਸਾਨੂੰ ਪ੍ਰੋਬਲਮਸ ਦਾ ਪਤਾ ਹੀ ਨਹੀਂ ਸੀ। ਹੁਣ ਉਹ ਪ੍ਰੋਬਲਮਸ ਜਾਂਦੇ ਹਾਂ, ਦੇਖਦੇ ਹਾਂ ਵੀ ਲੋਕਾਂ ਨੂੰ ਕਿੰਨੀਆਂ ਕੁ ਜ਼ਿਆਦਾ ਪ੍ਰੋਬਲਮਸ ਨੇ, ਲੋਕ ਕਿੰਨੀ ਕੁ ਗਰੀਬੀ 'ਚ ਕੱਟ ਰਹੇ ਨੇ। ਲੋਕਾਂ ਨੂੰ ਉਹ ਸਮੱਸਿਆਵਾਂ ਤੋਂ ਜਾਣੂ ਪਹਿਲਾਂ ਹੋਵਾਂਗੇ ਤਾਂ ਹੀ ਅਸੀਂ ਉਹਦਾ ਹੱਲ ਕਰ ਸਕਾਂਗੇ।
ਬਿਲਕੁਲ, ਇਹਦੇ ਨਾਲ ਹੋਰ ਵੀ ਇੱਥੇ ਵੋਟਰ ਖੜੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਲੱਗਦਾ ਤੁਹਾਨੂੰ ਕਿ ਇਹ ਤੁਹਾਡੀਆਂ ਉਮੀਦਾਂ ਤੇ ਖਰੇ ਉਤਰਨਗੇ?
ਹਾਂਜੀ ਜੀ, ਜ਼ਰੂਰ ਖਰੇ ਉਤਰਨਗੇ ਜੀ।
ਤੇ ਜਿੱਤ ਨੂੰ ਕਿਵੇਂ ਵੇਖਦੇ ਹੋ, ਕਿੰਨੀ ਕੁ ਲੀਡ ਤੇ ਜਿੱਤਣਗੇ?
ਹਾਂਜੀ ਜੀ, ਪੂਰੀ ਜਿੱਤ ਜਿੱਤਣਗੇ ਜੀ।
ਬਿਲਕੁਲ, ਜਿਵੇਂ ਤੁਸੀਂ ਦੇਖਿਆ ਕੈਂਡੀਡੇਟ, ਉਹਨਾਂ ਦੇ ਪਰਿਵਾਰ ਤੇ ਵੋਟਰਾਂ ਦੇ ਵਿੱਚ ਪੂਰਾ ਉਤਸ਼ਾਹ ਹੈ, ਪੂਰਾ ਜੋਸ਼ ਹੈ ਤੇ ਇਹੀ ਵਾਰ-ਵਾਰ ਕਹਿ ਰਹੇ ਨੇ ਕਿ ਅਸੀਂ ਚੰਗੀ ਲੀਡ ਤੇ ਜਿੱਤਾਂਗੇ ਤੇ ਜਿੱਤ ਪ੍ਰਾਪਤ ਕਰਕੇ ਜਿੰਨੇ ਵੀ ਵਾਰਡ ਦੀਆਂ ਸਮੱਸਿਆਵਾਂ ਨੇ, ਜਿੰਨੇ ਕੰਮ ਨੇ, ਉਹ ਪਹਿਲ ਦੇ ਆਧਾਰ ਤੇ ਕਰਾਂਗੇ। ਇਹਦੇ ਨਾਲ ਹੀ ਅਗਲੇ ਵਾਰਡ, ਅਗਲੇ ਕੈਂਡੀਡੇਟ ਦੇ ਨਾਲ ਦੁਬਾਰਾ ਫਿਰ ਮਿਲਦੇ ਹਾਂ ਮੇਰੇ ਸਹਿਯੋਗੀ ਬਲਤੇਜ ਦੇ ਨਾਲ ਸੁਖਵਿੰਦਰ ਨਿੱਕੂ, NTV Punjabi, Sardulgarh ਤੋਂ।